ਤੋੜ ਰਹੇ ਨੇ ਅੰਬ, ਕਿਉਂਕਿ ਅਸੀਂ ਬਣਾਵਾਂਗੇ ਛਿੱਛਾ। ਤੇ ਇਹ ਲਓ ਜੀ, ਇੱਧਰ ਤੋੜਦਾ ਪਿਆ ਸੋਹਣਾ ਅੰਬ। ਤੋੜ ਰਿਹਾ ਹੈਗਾ ਪਪਾਇਆ, ਦੇਖੋ। ਵਾਹਿਗੁਰੂ ਜੀ। ਲਓ ਜੀ, ਤੋੜ ਦੋ, ਤੋੜੋ, ਤੋੜੋ, ਤੋੜੋ। ਨੀਚੇ ਨਾ ਸੁਣ ਸੁੱਟੀਂ, ਕੈਚ ਕਰ ਲਿਓ। ਤੋੜ ਰਿਹਾ ਹੈਗਾ ਆ ਕਟਹਲ। ਇਹਨੂੰ ਪਹਿਲਾਂ ਖੋਲ੍ਹ ਲਈਏ ਕੱਪੜੇ ਨੂੰ, ਅੱਜ ਤੁਹਾਨੂੰ ਦਰਸ਼ਨ ਕਰਵਾਨੇ ਆ। ਲਓ ਜੀ, ਸੋਨੇ ਨੇ ਖੋਲ੍ਹਤਾ ਕੱਪੜਾ। ਵਾਓ ਸੋਨੇ, ਰੁਕ, ਰੁਕ, ਰੁਕ। ये देखो, वाओ, देखो, वाओ, क्या बात है। आ सोने, ये देखो।
बड़े हो गए ना?
बहुत बड़े हो गए, बाप रे।
ये वाला तो।
कौन सा? काट ले इसको।
ਥੱਲੇ ਰੱਖ।
एक और, हाँ, ये वाला, ये वाला काट ले। ਵਾਹ। ਗਾਇਸ, ਦੇਖੋ ਜੀ, ਇੱਧਰ ਲੈ ਆਈ ਮੈਂ ਕਟਹਲ ਤੋੜ ਕੇ। ਤਿੰਨ ਤੋੜੇ ਨੇ ਤੇ ਇੱਕ ਗੁਆਂਢੀਆਂ ਨੂੰ ਦੇ ਦਿੱਤਾ। ਦੇਖੋ, ਇਹਦੇ ਵਿੱਚੋਂ ਨਾ ਇਸ ਤਰ੍ਹਾਂ ਇਹ ਦੁੱਧ ਨਿਕਲਦਾ ਵਿੱਚੋਂ ਨਾ, ਅੱਗਿਓਂ ਨਿਕਲ ਰਿਹਾ ਨਾ, ਇੱਦਾਂ ਸਾਰੇ ਚੋਂ ਨਿਕਲਦਾ ਜਦੋਂ ਆਪਾਂ ਇਹਨੂੰ ਕਟਿੰਗ ਕਰਦੇ ਹਾਂ। ਤਾਂ ਇਹ ਲਿਆਂਦਾ ਸੀ ਪਪਾਇਆ ਤੋੜ ਕੇ, ਦੇਖੋ ਜੀ, ਔਰਗੈਨਿਕ। ਤੇ ਇੱਧਰ ਮੈਂਗੋ, ਤੇ ਮੈਂਗੋ ਦਾ ਬਣਾ ਕੇ ਦਿਖਾਵਾਂਗੇ ਤੁਹਾਨੂੰ ਛਿੱਛਾ। ਤੇ ਉਹ ਕੀ ਹੁੰਦਾ, ਤੁਸੀਂ ਦੇਖ ਲੈਣਾ ਕਿਵੇਂ ਬਣਦਾ, ਤੁਸੀਂ ਉਸ ਨੂੰ ਕੀ ਕਹਿੰਦੇ ਹੋ, ਬਟ ਸਾਡੇ ਤਾਂ ਦੁਆਬੇ ਦੇ ਵਿੱਚ ਛਿੱਛਾ ਹੀ ਕਹਿੰਦੇ ਆ। ਸੋ ਲਓ ਜੀ, ਕਈ ਲੋਕ ਆਮ ਪਾਣੀ, ਕੁਛ ਨਾ ਕੁਛ ਇਸ ਤਰ੍ਹਾਂ ਨਾ ਅਲੱਗ-ਅਲੱਗ ਨਾਮ ਨਾਲ ਬੁਲਾਉਂਦੇ ਆ, ਬਟ ਚਲੋ ਦੇਖਦੇ ਆ ਫਿਰ। ਤੁਸੀਂ ਕਮੈਂਟ ਬਾਕਸ ਵਿੱਚ ਲਿਖਣਾ ਕਿ ਇਹਨੂੰ ਕੀ ਕਹਿੰਦੇ ਆ। ਤਾਂ ਚਲੋ ਅੰਬ ਲੈ ਕੇ ਚੱਲਦੇ ਆ ਤੇ ਹੁਣ ਮੈਂ ਤੁਹਾਨੂੰ ਬਣਾ ਕੇ ਦਿਖਾਵਾਂਗੀ ਛਿੱਛਾ। ਸੋ ਗਾਇਜ਼, ਲਓ ਜੀ, ਸਭ ਤੋਂ ਪਹਿਲਾਂ ਅੰਬਾਂ ਨੂੰ ਨਾ ਛਿੱਲ ਲਾਂਗੇ ਇਸ ਤਰ੍ਹਾਂ। ਸੋ ਇਸ ਤਰ੍ਹਾਂ ਅੰਬਾਂ ਨੂੰ ਸਾਰਿਆਂ ਨੂੰ ਛਿੱਲ ਲਾਂਗੇ ਆਪਾਂ ਤੇ ਛਿੱਲ ਕੇ ਤੇ ਇਹਨੂੰ ਕੂਕਰ ਦੇ ਵਿੱਚ ਪਾ ਕੇ ਇਹਦੇ ਵਿੱਚ ਪਾਣੀ ਪਾਵਾਂਗੇ, ਨਮਕ ਪਾਵਾਂਗੇ, ਚੀਨੀ ਪਾਵਾਂਗੇ ਔਰ ਗਰਮ ਮਸਾਲਾ। ਤੇ ਫਿਰ ਇਹਨੂੰ ਨਾ ਤਿੰਨ ਚਾਰ ਵਿਸਲਾਂ ਲਗਵਾਵਾਂਗੇ ਤੇ ਉਸ ਤੋਂ ਬਾਅਦ ਫਿਰ ਅੱਗੇ ਤੁਹਾਨੂੰ ਦੱਸਾਂਗੇ ਕਿਵੇਂ ਕਰਨਾ ਹੈ। ਤਾਂ ਲਓ ਜੀ, ਇਸੇ ਤਰ੍ਹਾਂ ਮੈਂ ਨਾ ਸਾਰੇ ਅੰਬ ਛਿੱਲ ਲੈਂਦੀ ਹਾਂ। ਸੋ ਲਓ ਜੀ, ਸਾਰੇ ਅੰਬ ਇਸ ਤਰ੍ਹਾਂ ਛਿੱਲ ਲੈਂਦੇ। ਸੋ ਗਾਇਜ਼, ਦੇਖੋ, ਸਾਡੇ ਜਿਹੜੇ ਇਹ ਅੰਬ ਨੇ ਨਾ, ਇਹ ਹੈਗੇ ਆ, ਦੇਖੋ, ਪੈਰਟ, ਪੈਰਟ ਅੰਬ ਕਹਿੰਦੇ ਇਹਨੂੰ। ਦੇਖੋ, ਇਹਦੀ ਸ਼ੇਪ ਸੇਮ ਪੈਰਟ ਦੀ ਤਰ੍ਹਾਂ। ਦੇਖਿਓ, ਅੱਗੇ ਚੁੰਝ ਵੀ ਆ, ਤੇ ਇਸ ਲਈ ਇਹਨੂੰ ਪਤਾ ਨਹੀਂ ਕਿਉਂ ਇਹਦਾ ਨਾਮ ਹੀ ਪੈਰਟ ਆ, ਪੈਰਟ ਅੰਬ ਮਤਲਬ ਕਹਿੰਦੇ ਨੇ। ਤੇ ਲਓ ਜੀ, ਸਾਰੇ ਛਿੱਲ ਲੈਂਦੇ ਇਸੇ ਤਰ੍ਹਾਂ। ਛਿੱਲ ਹੋ ਗਏ ਤਕਰੀਬਨ, ਇੱਕ ਹੀ ਰਹਿ ਗਿਆ ਸੀ। ਚਾਰ ਅੰਬ ਦਾ ਹੀ ਬਣਾਵਾਂਗੇ, ਕਾਫੀ ਬਣ ਜਾਂਦਾ ਇਹਦਾ।
ਤੇ ਕਿਉਂਕਿ ਮੈਂ ਔਰ ਸ਼ੋਨੇ ਨੇ ਹੀ ਪੀਣਾ ਆ ਮਤਲਬ, ਤੇ ਇਸ ਕਰਕੇ ਚਾਰ ਅੰਬਾਂ ਦਾ ਹੀ ਮੈਂ ਬਣਾਵਾਂਗੀ। ਤੇ ਸ਼ੋਨੇ ਨੂੰ ਇਹ ਬਹੁਤ ਹੀ ਪਸੰਦ ਆ, ਉਹ ਬਹੁਤ ਮਤਲਬ ਪੀਂਦਾ ਆ। ਇਹ ਨਾ ਇਹਦੇ ਵਿੱਚ ਹਲੇ ਪਤਾ ਨਹੀਂ ਹੁਣ ਗਿਟਕੀ ਹੋਈ ਹੈ ਜਾਂ ਨਹੀਂ, ਨਹੀਂ ਤਾਂ ਉਹ ਜਿਹੜੀ ਗਿਟਕ ਹੁੰਦੀ ਨਾ, ਉਹਦੇ ਨਾਲ ਇਹ ਚੂਸਦਾ ਹੁੰਦਾ ਪਾ ਕੇ। ਸੋ ਲਓ ਜੀ, ਸਾਰੇ ਛਿੱਲ ਲਏ ਨੇ ਅੰਬ ਤੇ ਦੇਖ ਲਓ ਚਾਰੇ। ਤੇ ਇਹਨਾਂ ਨੂੰ ਹੁਣ ਮੈਂ ਧੋ ਕੇ ਤਾਂ ਫਿਰ ਇਹਨਾਂ ਨੂੰ ਮੈਂ ਪਾਵਾਂਗੀ ਕੁੱਕਰ ਦੇ ਵਿੱਚ। ਲਓ ਜੀ, ਮੈਂ ਅੰਬਾਂ ਨੂੰ ਧੋ ਲਿਆ ਹੈ ਤੇ ਹੁਣ ਇਹਦੇ ਵਿੱਚ ਮੈਂ ਪਾ ਦਿੰਦੀ ਕੁੱਕਰ ਦੇ ਵਿੱਚ ਤੇ ਨਾਲ ਹੀ ਇਹਦੇ ਵਿੱਚ ਪਾ ਦਾਂਗੀ ਮੈਂ ਪਾਣੀ। ਲਓ ਜੀ, ਤੇ ਇਹਦੇ ਵਿੱਚ ਪਾਵਾਂਗੇ 1 ਕੱਪ ਚੀਨੀ ਦਾ। ਇਹ ਦੇਖੋ, ਚੀਨੀ ਇਹਦੇ ਵਿੱਚ ਜ਼ਿਆਦਾ ਪੈਣੀ ਆ। ਤੁਸੀਂ ਸ਼ੱਕਰ ਵੀ ਪਾ ਸਕਦੇ ਹੋ, ਬਟ ਚੀਨੀ ਜ਼ਿਆਦਾ ਵਧੀਆ ਲੱਗਦੀ ਇਹਦੇ ਵਿੱਚ। ਤੇ ਵਿੱਚ ਪਾਵਾਂਗੇ ਥੋੜ੍ਹੀ ਜਿਹੀ ਕਾਲੀ ਮਿਰਚ, ਜ਼ਿਆਦਾ ਨਹੀਂ ਪਾਉਣੀ, ਬਿਲਕੁਲ ਥੋੜ੍ਹੀ ਜਿਹੀ ਪਾਣੀ ਆ। ਲਓ ਜੀ, ਤੇ ਹੁਣ ਮੈਂ ਇਹਦੇ 'ਚ ਪਾਵਾਂਗੀ ਕਾਲਾ ਨਮਕ। ਤੇ ਲਓ ਜੀ, ਇਹ ਪਾ ਦਿੰਦੇ ਆ ਕਾਲਾ ਨਮਕ। ਤੇ ਹੁਣ ਥੋੜ੍ਹਾ ਜਿਹਾ ਪਾਵਾਂਗੀ ਮੈਂ ਮਸਾਲਾ, ਗਰਮ ਮਸਾਲਾ ਜੋ ਮੈਂ ਪੀਸਿਆ ਸੀ ਘਰੇ। ਲਓ, ਤੇ ਹੁਣ ਇਸ ਨੂੰ ਨਾ ਦੂਸਰਾ ਵੀ ਪਾ ਲੈਂਦੇ ਨਮਕ, ਵਾਈਟ ਵਾਲਾ ਵੀ ਥੋੜ੍ਹਾ। ਤੇ ਲਓ, ਹੁਣ ਇਸ ਨੂੰ ਬੰਦ ਕਰਕੇ ਤਾਂ ਵਿਸਲਾਂ ਲਗਵਾ ਲੈਂਦੇ ਆ ਪੰਜ, ਚਾਰ ਪੰਜ। ਸੋ ਲਓ ਜੀ, ਤੁਹਾਨੂੰ ਬਣਾ ਕੇ ਦਿਖਾਵਾਂਗੇ ਹੁਣ ਚਿੱਚਾ। ਚਾਰ ਪੰਜ ਵਿਸਲਾਂ ਲਗਵਾਉਂਦੇ ਆ ਹੁਣ। ਸੋ ਗਾਇਸ, ਜਦ ਤੱਕ ਸਾਡੇ ਅੰਬ ਹੋ ਰਿਹਾ ਤਾਂ ਤਦ ਤੱਕ ਮੈਂ ਚਟਨੀ ਬਣਾਵਾਂਗੀ। ਤਾਂ ਚਟਨੀ ਲਈ ਇੱਧਰ ਲਿਆ ਮੈਂ ਪੁਦੀਨਾ ਤੇ ਇਹਦੇ ਵਿੱਚ ਦੋ ਪੀਸ ਪਾਵਾਂਗੀ ਮੈਂ ਅੰਬ ਦੇ, ਜੋ ਕਿ ਬਾਹਰੋਂ ਤੋੜ ਕੇ ਲਿਆਈ ਉਹ ਵਾਲੇ, ਤੇ ਦੋ ਪਾਵਾਂਗੀ ਹਰੀਆਂ ਮਿਰਚਾਂ ਤੇ ਥੋੜ੍ਹੇ ਜਿਹੇ ਪਾਵਾਂਗੀ ਇਹਦੇ ਵਿੱਚ ਮੈਂ ਪਿਆਜ਼। ਤੇ ਇਹਦੇ ਵਿੱਚ ਮੈਂ 1 ਚਮਚ ਪਾਵਾਂਗੀ ਸ਼ੱਕਰ ਦੀ। ਲਓ ਜੀ, ਤੇ ਨਾਲ ਹੀ ਪਾ ਦਾਂਗੇ ਥੋੜ੍ਹਾ ਜਿਹਾ ਨਮਕ ਔਰ ਪਾ ਦਾਂਗੇ ਇਹਦੇ ਵਿੱਚ ਮੈਂ ਧਨੀਆ ਪਾਊਡਰ। ਤੇ ਇਹਨੂੰ ਕੁੱਟ ਲੈਂਦੇ ਆ ਚਟਨੀ ਨੂੰ। ਲਓ ਜੀ, ਗ੍ਰਾਈਂਡਰ ਦੇ ਵਿੱਚ ਨਹੀਂ, ਅੱਜ ਕੱਲ੍ਹ ਮੈਂ ਨਾ ਚਟਨੀ ਇਹਦੇ ਵਿੱਚ ਹੀ, ਕੂੰਡੇ ਦੇ ਵਿੱਚ ਹੀ ਕੁੱਟਦੀ ਹਾਂ। ਦੇਖ ਲਓ, ਇਹਦੇ ਨਾਲ ਨਾ ਬਹੁਤ ਹੀ ਟੇਸਟੀ ਬਣਦੀ ਹੈ ਚਟਨੀ ਤੇ ਗ੍ਰਾਈਂਡਰ 'ਚ ਇੰਨੀ ਟੇਸਟੀ ਨਹੀਂ ਬਣਦੀ ਹੈਗੀ, ਕਿਉਂਕਿ ਉਹ ਜ਼ਿਆਦਾ ਜਿੱਦਾਂ ਹੋ ਜਾਂਦੀ ਆ, ਮਜ਼ਾ ਨਹੀਂ ਆਉਂਦਾ। ਇਸ ਕਰਕੇ ਮੈਂ ਹੁਣ ਅੱਜ ਕੱਲ੍ਹ ਕੂੰਡੇ ਦੇ ਵਿੱਚ ਹੀ ਕੁੱਟਣ ਲੱਗ ਗਈ ਹਾਂ। ਸੋ ਦੇਖੋ, ਪੁਰਾਣੀਆਂ ਚੀਜ਼ਾਂ, ਪੁਰਾਣੇ ਕੰਮ ਵਧੀਆ ਹੁੰਦੇ ਸੀਗੇ। ਤੇ ਲਓ ਜੀ, ਉੱਧਰ ਵਿਸਲ ਵੱਜਣ ਲੱਗੀ ਆ।
ਗੁਰਦੁਆਰੇ ਦੀ ਵੀ ਆਵਾਜ਼ ਆ ਰਹੀ ਆ। ਤਾਂ ਲਓ ਜੀ, ਦੋ ਤਿੰਨ ਵਿਸਲਾਂ ਹੀ ਵਜਵਾਉਣੀਆਂ। ਦੋ ਵਿਸਲਾਂ ਵੱਜ ਚੁੱਕੀਆਂ ਤੇ ਇੱਕ ਹੋਰ ਵੱਜੇਗੀ ਤਾਂ ਗੈਸ ਬੰਦ ਕਰ ਦੇਣਾ। ਤੇ ਇੱਧਰ ਸਾਡੀ ਚਟਨੀ ਤਿਆਰ ਹੋ ਰਹੀ ਹੈ, ਕਿਉਂਕਿ ਅੱਜ ਨਾ ਮੈਂ ਸਬਜ਼ੀ ਨਹੀਂ ਬਣਾ ਰਹੀ ਕੋਈ ਵੀ। ਸਬਜ਼ੀਆਂ ਨਾ ਕਾਫੀ ਪਈਆਂ ਹੋਈਆਂ ਆ, ਥੋੜ੍ਹੀ ਥੋੜ੍ਹੀ ਜਿੱਦਾਂ ਖਾਂਦੇ ਹੈ ਨਹੀਂ ਕਿ ਗਰਮੀ ਹੈ, ਰੋਟੀ ਖਾਣ ਨੂੰ ਜ਼ਿਆਦਾ ਦਿਲ ਨਹੀਂ ਕਰਦਾ ਹੈਗਾ। ਤੇ ਇਸ ਕਰਕੇ ਮੈਂ ਨਾ ਅੱਜ ਮੈਂ ਕਿਹਾ ਚਟਨੀ ਔਰ ਛਿੱਛਾ ਹੀ। ਸੋ ਗਾਇਸ, ਟਾਈਮ ਜ਼ਰੂਰ ਲੱਗਦਾ ਇਹਦੇ ਵਿੱਚ, ਪਰ ਇਹਦੇ ਨਾਲ ਹੀ ਮਜ਼ਾ ਆਉਂਦਾ ਆ। ਮਿਹਨਤ ਕਰੋ ਔਰ ਖਾਓ ਤਾਂ ਕਿੰਨਾ ਮਜ਼ਾ ਆਉਂਦਾ। ਇਸ ਕਰਕੇ ਹੱਥ ਨਾਲ ਬਣਾਓ ਚਟਨੀ ਇਸ ਤਰ੍ਹਾਂ ਕੁੱਟ ਕੇ, ਤੇ ਬਹੁਤ ਹੀ ਵਧੀਆ ਲੱਗਦੀ ਆ। ਸੋ ਗਾਇਸ, ਗਰਮੀ ਬਹੁਤ ਹੋ ਚੁੱਕੀ ਆ ਤੇ ਨਾ ਬਹੁਤ ਬੁਰਾ ਹਾਲ ਆ ਕਿਚਨ 'ਚ। ਤੇ ਜੋ ਵੀ ਖਾਣਾ ਬਣਾਉਂਦਾ ਤੁਹਾਡੇ ਘਰ ਦੇ ਵਿੱਚ, ਉਹਦੀ ਵਾਹ ਵਾਹੀ ਕਰਿਆ ਕਰੋ, ਨਾ ਕਿ ਉਹਨੂੰ ਕਿਹਾ ਕਰੋ ਕਿ ਇੱਦਾਂ ਦਾ ਬਣਿਆ, ਉੱਦਾਂ ਦਾ ਬਣਿਆ। ਇੱਦਾਂ ਕੁਛ ਨਹੀਂ ਰੋਕਣਾ ਟੋਕਣਾ ਉਹਨਾਂ ਨੂੰ। ਜਿੱਦਾਂ ਦਾ ਵੀ ਬਣਿਆ, ਕਹੋ ਕਿ ਬਹੁਤ ਵਧੀਆ ਹੈ ਜੀ, ਹੈ ਨਾ? ਕਿੰਨੀ ਗਰਮੀ ਦੇ ਵਿੱਚ ਖਾਣਾ ਬਣਾਉਣਾ ਕਿੰਨਾ ਮੁਸ਼ਕਿਲ ਹੁੰਦਾ ਹੈ ਨਾ। ਤੇ ਕਈ ਲੋਕ ਜੁਆਇੰਟ ਫੈਮਿਲੀ 'ਚ ਹੁੰਦੇ ਆ ਜਿਵੇਂ, ਤੇ ਅਸੀਂ ਵੀ ਰਹੇ ਹਾਂ ਜੁਆਇੰਟ ਫੈਮਿਲੀ 'ਚ, ਇਹ ਨਹੀਂ ਹੈ ਕਿ ਅਸੀਂ ਨਹੀਂ। ਤੇ ਬਟ ਹੁਣ ਫਿਰ ਸਾਰੇ ਆਪਣੇ ਆਪਣੇ ਅਲੱਗ-ਅਲੱਗ ਹੋ ਗਏ ਆ। ਤੇ ਪਹਿਲਾਂ ਇਹ ਵੀ ਚਾਰ ਭਰਾ ਸੀ, ਤਾਂ ਅਸੀਂ ਮਤਲਬ ਸਾਰੇ ਇਕੱਠੇ ਹੀ ਰਹਿੰਦੇ ਸੀਗੇ। ਤੇ ਮੇਰੇ ਫਿਰ ਜਿੱਦਾਂ ਫਾਦਰ ਇਨ ਲਾਅ ਦੀ ਡੈਥ ਹੋ ਗਈ, ਉਸ ਤੋਂ ਬਾਅਦ ਫਿਰ ਸਾਰੇ ਆਪਣਾ ਆਪਣਾ ਅਲੱਗ-ਅਲੱਗ ਬਣਾ ਲਿਆ ਜਿਵੇਂ। ਤੇ ਚਲੋ ਜੀ, ਹਮੇਸ਼ਾ ਨਹੀਂ ਰਹਿੰਦੇ ਹੈਗਾ ਇੱਕ ਇੱਦਾਂ ਮਤਲਬ। ਤੇ ਚਲੋ, ਦੇਖੋ ਜੀ, ਚਟਨੀ ਬਣਨੇ ਵਾਲੀ ਆ ਤੇ ਉੱਧਰ ਅੰਬ ਵੀ ਹੋ ਗਏ ਆ, ਤਾਂ ਹੁਣ ਮੈਂ ਤੁਹਾਨੂੰ ਦਿਖਾਵਾਂਗੀ ਜੀ। ਚਟਨੀ ਤਾਂ ਸਾਡੀ ਬਣ ਚੁੱਕੀ ਆ ਤੇ ਹੁਣ ਅੰਬ ਵੀ ਚੈੱਕ ਕਰ ਲੈਂਦੇ ਆ, ਕਿਉਂਕਿ ਗੈਸ ਮੈਂ ਬੰਦ ਕਰਤਾ। ਤੇ ਲਓ ਜੀ, ਕੁੱਕਰ ਨੂੰ ਖੋਲ੍ਹ ਕੇ ਦੇਖਦੇ ਆ। ਤਾਂ ਦੇਖੋ ਜੀ, ਸਾਡੇ ਅੰਬ ਬਿਲਕੁਲ ਹੋ ਚੁੱਕੇ, ਦੇਖ ਲਓ। ਤੇ ਹੁਣ ਨਾ ਇਹਨੂੰ ਇੱਕ ਡੂੰਘੇ 'ਚ ਕੱਢ ਲੈਂਦੀ ਆ ਮੈਂ। ਲਓ ਜੀ, ਇੱਕ ਡੂੰਘੇ 'ਚ ਕੱਢ ਲੈਂਦੀ ਆ। ਨਹੀਂ, ਬਣ ਗਈ ਗਿਟਕ, ਇਹਦੇ ਨਾਲ ਹੀ ਖਾਵਾਂਗੇ। ਇਹ ਗਿਟਕ ਜਿਹੜੀ ਹੈ ਨਾ, ਇਹਦੇ ਨਾਲ ਚੂਸ ਚੂਸ ਕੇ ਬੜਾ ਮਜ਼ਾ ਆਉਂਦਾ ਤੇ ਅਸੀਂ ਇੱਦਾਂ ਹੀ ਖਾਈਦਾ ਆ। ਆਹ ਦੇਖੋ, ਇਹਦੇ ਵਾਲ ਜਿਹੇ ਜਿਹੜੇ ਹੁੰਦੇ ਨਾ ਗਿਟਕ ਦੇ, ਇਹਦੇ ਨਾਲ ਚੂਸ ਕੇ ਬਹੁਤ ਮਜ਼ਾ ਆਉਂਦਾ। ਤੇ ਲਓ ਜੀ, ਇਹਨੂੰ ਕੱਢ ਲੈਂਦੇ ਸਾਰੇ ਨੂੰ ਪਹਿਲਾਂ।
ਤੇ ਹੁਣ ਮੈਂ ਇਹਦੇ ਵਿੱਚ ਨਾ ਥੋੜ੍ਹਾ ਜਿਹਾ ਪਾਵਾਂਗੀ ਜ਼ੀਰੇ ਦਾ ਪਾਊਡਰ, ਜੋ ਕਿ ਮੈਂ ਰੋਸਟ ਕਰਕੇ ਤੇ ਪਾਊਡਰ ਬਣਾ ਕੇ ਰੱਖਿਆ ਹੋਇਆ ਆ। ਸੋ ਲਓ ਜੀ, ਇਹਦੇ 'ਚ ਪਾ ਦਿੰਦੇ ਆ ਜ਼ੀਰੇ ਦਾ ਪਾਊਡਰ। ਲਓ, ਇਹਦੇ ਨਾਲ ਨਾ ਬਹੁਤ ਵਧੀਆ ਟੇਸਟ ਆਉਂਦਾ ਆ। ਤੇ ਹੁਣ ਇਹਨੂੰ ਨਾ ਠੰਡਾ ਹੋਣਾ ਰੱਖਾਂਗੇ, ਫਿਰ ਇਹਨੂੰ ਅੰਬਾਂ ਨੂੰ ਨਾ ਚੰਗੀ ਤਰ੍ਹਾਂ ਇਹਦੇ ਉੱਪਰੋਂ ਸਾਰਾ ਉਤਾਰਾਂਗੇ। ਤਾਂ ਆਹ ਦੇਖ ਲਓ ਜੀ, ਪਹਿਲਾਂ ਇਸ ਨੂੰ ਠੰਡਾ ਕਰਾਂਗੇ ਹੁਣ। ਤਾਂ ਮਿਲਦੇ ਆ ਤੁਹਾਨੂੰ ਠੰਡਾ ਹੋਣ ਤੋਂ ਬਾਅਦ। ਸੋ ਗਾਇਜ਼, ਲਓ ਜੀ, ਸਾਡਾ ਛਿੱਛਾ ਬਣ ਕੇ ਤਿਆਰ ਆ। ਤੇ ਇਹਨੂੰ ਮੈਂ ਹੁਣ ਤੁਹਾਨੂੰ ਦੱਸਦੀ ਹਾਂ ਅਸੀਂ ਕਿਵੇਂ ਖਾਂਦੇ ਆ। ਤੇ ਇਸ ਤਰ੍ਹਾਂ ਨਾ ਇਹਨੂੰ ਲੈ ਲੈਣਾ ਗਿਟਕ ਨੂੰ, ਤੇ ਇੱਕ ਗਿਟਕ ਮਤਲਬ ਲੈ ਲੈਣੀ। ਤੇ ਇਹ ਤਾਂ ਮੈਂ ਦੋ ਪਾ ਕੇ ਤੁਹਾਨੂੰ ਦਿਖਾਈ ਹੈ ਨਾ। ਤੇ ਇਸ ਤਰ੍ਹਾਂ ਇਹਨੂੰ ਨਾ ਗਿਟਕ ਨੂੰ ਚੱਕ ਚੱਕ ਕੇ ਇਸ ਤਰ੍ਹਾਂ ਚੂਸੀਦਾ ਆ। ਸੋ ਅਸੀਂ ਤਾਂ ਇੱਦਾਂ ਇਹਨੂੰ ਖਾਂਦੇ ਆ, ਤੇ ਇਹਨੂੰ ਰੋਟੀ ਦੇ ਨਾਲ ਵੀ ਖਾਂਦੇ ਆ, ਜਿੱਦਾਂ ਸੋਨਾ ਤਾਂ ਇਹਨੂੰ ਰੋਟੀ ਨਾਲ ਹੀ ਖਾਏਗਾ। ਹੁਣ ਮੈਂ ਹੈਂਡ ਵਾਸ਼ ਕਰਨਾ। ਤੇ ਬਾਕੀ ਅਗਰ ਤੁਸੀਂ ਦੇਖਿਓ, ਕਈ ਕਈ ਲੋਕ ਨਾ ਇਹਨੂੰ ਪੀਂਦੇ ਆ ਇੱਦਾਂ ਆਮ ਪਾਣੀ ਦੀ ਤਰ੍ਹਾਂ। ਦੇਖੋ, ਫਰੂਟੀ ਲੱਗ ਰਹੀ ਹੈ ਇੱਕ ਕਿਸਮ ਦੀ। ਇਹਦੇ 'ਚ ਕੋਈ ਵੀ ਕਲਰ ਨਹੀਂ ਦੇਖੋ ਐਡ ਕੀਤਾ ਹੈਗਾ ਵੀ ਜਾਂ ਯੈਲੋ ਕਲਰ ਜਾਂ ਕੁਛ। ਦੇਖੋ, ਤੇ ਬਹੁਤ ਹੀ ਟੇਸਟੀ ਹੁੰਦਾ ਹੈ ਗਾਇਜ਼। ਤੁਸੀਂ ਵੀ ਇਹਨੂੰ ਇੱਕ ਵਾਰ ਟਰਾਈ ਕਰਕੇ ਦੇਖਿਓ। ਵੈਸੇ ਤਾਂ ਤੁਸੀਂ ਬਣਾਉਂਦੇ ਹੋਏਗੇ, ਪਤਾ ਨਹੀਂ ਹੁਣ ਕੀ ਕਹਿੰਦੇ ਹੋ ਤੁਸੀਂ, ਬਟ ਸਾਡੇ ਇਹਨੂੰ ਛਿੱਛਾ ਹੀ ਕਹਿੰਦੇ ਆ। ਤੇ ਤੁਹਾਨੂੰ ਮੇਰੀ ਵੀਡੀਓ ਕਿਵੇਂ ਦੀ ਲੱਗੀ, ਪਲੀਜ਼ ਜ਼ਰੂਰ ਦੱਸਣਾ। ਔਰ ਮੇਰੀ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਔਰ ਮੇਰੀ ਵੀਡੀਓ 'ਚ ਲਾਸਟ ਤੱਕ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ। Thank you.